ਦੀਦੀ, ਹੁਣ ਇਹ ਗੱਲਾਂ ਚੰਗੀਆਂ ਥੋੜੀ ਆ ਵੀ ਆਪਾਂ ਇਹਦੇ ਵਾਸਤੇ ਮੁੰਡਾ ਵੀ ਦੇਖ ਆਏ, ਵਿਆਹ ਦੀ ਤਰੀਕ ਵੀ ਧਰਤੀ, ਤੇ ਉੱਥੇ ਹੁਣ ਆ ਕੇ ਮੌਕੇ ਤੇ ਗੁੰਨੂ ਅੜ ਗਈ ਐ। ਇਹ ਕੰਮ ਤਾਂ ਸਾਰਾ ਬੇਇੱਜ਼ਤੀ ਵਾਲਾ ਹੀ ਹੈ ਨਾ।
ਭਾਜੀ, ਤੁਸੀਂ ਆ ਬੰਦੇ ਨੂੰ ਵੇਖਿਆ? ਵੀਰੇ, ਤੁਸੀਂ ਇਹਨਾਂ ਨੂੰ ਵੇਖਿਆ ਕਿਤੇ?
ਨਹੀਂ।
ਬਈ ਯਾਰ, ਆਹ ਬੰਦਾ ਦੇਖਿਆ ਯਾਰ ਤੁਸੀਂ? ਨਹੀਂ ਦੇਖਿਆ?
ਤੁਸੀਂ ਇਹ ਦੇਖੀ ਹੈ ਕਿਤੇ ਪ੍ਰੋਫਾਈਲ?
ਪਹਿਲਾਂ ਮੈਨੂੰ ਇਹ ਦੱਸ ਕਿ ਤੂੰ ਚਾਹ ਪੀਏਂਗੀ, ਕੌਫੀ ਪੀਏਂਗੀ ਜਾਂ ਤੇਰੇ ਲਈ ਮੈਂ ਜੂਸ ਬਣਾ ਦੇਵਾਂ?
ਦੱਸੋ ਹੁਣ, ਮੈਨੂੰ ਇੱਦਾਂ ਕਿਉਂ ਲੱਗ ਰਿਹਾ ਕਿ ਤੁਸੀਂ ਕੋਈ ਖਿਚੜੀ ਪਕਾਈ ਹੋਈ ਹੈ?
ਦੀਦੀ, ਇਹ ਗੱਲ ਸੱਚ ਹੈ ਕਿ ਸਵਰਨਾ ਕਰੈਕਟਰ ਤੋਂ ਠੀਕ ਨਹੀਂ ਸੀ। ਉਹਨੇ ਮੇਰਾ ਤੇ ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁੜੀਆਂ ਦਾ ਯੂਜ਼ ਐਂਡ ਥਰੋ ਕੀਤਾ।
ਬਸ ਬਸ ਭਾਜੀ, ਜ਼ਿਆਦਾ ਸੂਟ ਨਾ ਖੋਲੋ, ਮੈਂ ਦੇਖ ਕੇ ਨਾ ਬੌਂਦਲ ਜਾਨੀ ਆ। ਤੁਸੀਂ ਉਹ ਵਾਲਾ ਸੂਟ ਪੈਕ ਕਰ ਦਿਓ। ਹਾਂਜੀ। 2-2 ਹਜ਼ਾਰ ਕੋਈ ਨਹੀਂ, ਮੈਂ ਦੇਣਾ ਰੁਪਈਆ 1800। ਪਹਿਲੀ ਵਾਰ ਆਈ ਆ, ਦੇਖ ਲਓ ਗਾਹਕ ਮੋੜਨਾ ਜਾਂ ਦੇਣਾ।
ਕੋਈ ਗੱਲ ਨਹੀਂ, ਲੈ ਜਾਓ ਤੁਸੀਂ, ਘਰ ਵਾਲੀ ਗੱਲ ਹੈ।
ਮੈਂ ਆਉਣੀ ਆ 1 ਮਿੰਟ ਪੇਮੈਂਟ ਲੈ ਕੇ।
ਓ ਯਾਰ, ਤੈਨੂੰ ਕਿਵੇਂ ਪਤਾ ਲੱਗ ਗਿਆ ਇੱਥੇ ਨਵੀਂ ਦੁਕਾਨ ਖੁੱਲੀ ਆ? ਨਾਲੇ ਹੈ ਨਾ, ਬੁੜੀਆਂ ਸੂਟ ਲੈਣ ਗਈਆਂ ਘੰਟਾ ਘੰਟਾ ਲਾ ਆਉਂਦੀਆਂ, ਤੂੰ 5 ਮਿੰਟ ਚ ਕਿਵੇਂ ਲੈ ਕੇ ਆ ਗਈ?
ਉਹ ਨਵੀਂ ਦੁਕਾਨ ਖੋਲੀ ਐ, ਕਲੈਕਸ਼ਨ ਬਹੁਤ ਵਧੀਆ। ਉਹਨੇ ਦੋ ਤਿੰਨ ਤਾਂ ਸਾਰੇ ਸੂਟ ਦਿਖਾਏ, ਆ ਮੈਨੂੰ ਪਸੰਦ ਆ ਗਿਆ ਤੇ ਮੈਂ ਚੱਕ ਲਿਆ। ਉਹਨੇ 2000 ਰੁਪਇਆ ਮੰਗਿਆ ਸੀ ਤੇ ਮੈਂ 1800 ਕਹਿ ਕੇ ਆ ਗਈ।
ਇਹ ਵੀ ਗੱਲ ਤੇਰੀ ਗਲਤ ਆ ਦੀਪੀ, ਤੂੰ ਘਰੋਂ ਤੁਰਨ ਲੱਗੀ 1000 ਰੁਪਏ ਦਾ ਕਿਹਾ ਸੀ, ਹੁਣ ਤੂੰ 1800 ਤੇ ਆ ਗਈ ਆ। ਜਦੋਂ ਦੀ ਤੂੰ ਵਿਆਹ ਕੇ ਆਈ ਆ, ਤੇਰੀ ਰੋਂਡੀ ਪਿੱਟਣ ਦੀ ਆਦਤ ਨਹੀਂ ਗਈ।
ਉਹ ਚਲੋ ਫਿਰ ਕੀ ਹੋ ਗਿਆ, 2 ਮਹੀਨਿਆਂ ਤੋਂ ਇੱਕ ਸੂਟ ਲੈ ਕੇ ਦੇਣਾ ਹੁੰਦਾ, ਸੱਸ ਵਾਂਗੂ ਤਾਨੇ ਮਾਰਨੋਂ ਨਹੀਂ ਹਟਦੇ।
ਸੱਸ ਤਾਂ ਤੁਹਾਨੂੰ ਕਪੱਤੀ ਟੱਕਰੀ ਨਹੀਂ। ਉਹ ਦੇਖੋ, ਦੁਕਾਨਦਾਰ ਵੀ ਆ ਗਿਆ ਬਾਹਰ, ਕਿਤੇ ਸੂਟ ਲੈ ਕੇ ਭੱਜ ਹੀ ਨਾ ਜਾਣ।
ਉਹ ਵੀਰੇ, ਦਿੰਨੀ ਆ 1800, ਪਹਿਲੇ 18 ਗੱਲਾਂ ਤਾਂ ਸੁਣ ਲੈ ਘਰ ਵਾਲੇ ਦੀਆਂ।
ਆ ਮੇਰਾ ਫੋਨ ਲੈ ਜਾ ਤੇ ਜਾ ਕੇ ਉਹਦੇ ਸਕੈਨਰ 'ਚ ਪੈਸੇ ਪਾ ਆ। ਇਹ ਚੱਲੀਏ ਹੁਣ ਘਰ ਨੂੰ ਕਿ ਇਹੋ ਜੇ ਕੁਝ ਹੋਰ ਵੀ ਰਹਿੰਦਾ?
ਆ ਨਾ ਮੋੜ ਤੇ ਜਾ ਕੇ ਮਾੜਾ ਗੱਡੀ ਖੜੀ ਕਰ ਲਿਓ, ਮੈਂ ਇਹਦੇ ਵਾਸਤੇ ਨਾ ਇੱਕ ਲਾਈਨਿੰਗ ਤੇ ਲੈਸ ਲੈਣੀ ਆ। ਮੈਂ ਥੋੜਾ ਜਿਹਾ ਇਹਨੂੰ ਭਾਰੀ ਬਣਾਉਣਾ ਚਾਹੁੰਦੀ ਆ ਸੂਟ ਨੂੰ।
1800 ਲਾ ਕੇ ਹਜੇ ਭਾਰੀ ਨਹੀਂ ਹੋਇਆ। ਦਿਖਾ ਤਾਂ ਸੂਟ ਕਿੱਦਾਂ ਦਾ। ਉਹ ਠੀਕ ਤਾਂ ਹੈਗਾ ਯਾਰ, ਹੁਣ ਇਹਦੇ ਨਾਲ ਇੱਟਾਂ ਬੰਨਣੀਆਂ।
ਮੈਂ ਹਲੇ ਨਾ ਆਹ ਰੰਗ ਦੀ ਲੈਸ ਵੀ ਲੈਣੀ ਆ, ਨਾਲੇ ਕਿਰਨ ਦੇ ਵਿਆਹ ਤੇ ਆਪਾਂ ਨਾ ਇੱਥੋਂ ਸੂਟ ਲੈ ਲਾਂਗੇ, ਰੰਗ ਵੀ ਵਧੀਆ ਤੇ ਰੇਟ ਵੀ ਵਧੀਆ।
ਉਹ ਮੇਮ ਸਾਹਿਬ ਜੀ, ਹਜੇ ਉਹਨੂੰ ਮੁੰਡਾ ਦਾ ਪਸੰਦ ਕਰ ਲੈਂਦੇ। ਜਿਸ ਹਿਸਾਬ ਨਾਲ ਉਹ ਅੜੇ ਬੈਠੀ ਆ ਨਾ, ਹਜੇ ਉਹਨੇ ਟਾਈਮ ਲਾਉਣਾ।
ਉਹ ਨਾ ਨਾ ਜੀ, ਕੁੜੀ ਤਾਂ ਨਾ ਆਪਣੀ ਮੰਨੀ ਹੋਈ ਆ, ਬਸ ਇੱਕ ਗੁੰਨੂ ਦਾ ਹੀ ਆ, ਉਹਦਾ ਹਲੇ ਕੋਈ ਹੱਲ ਨਹੀਂ ਨਿਕਲ ਰਿਹਾ।
ਉਹ ਬੱਚੇ ਤਾਂ ਅੜਿੱਕਾ ਪਾਉਂਦੇ ਹੀ ਹੁੰਦੇ ਆ, ਨਾਲੇ ਉਹਨੂੰ ਆਪਣੇ ਮਨ ਦੀ ਹਰੇਕ ਚੀਜ਼ ਮਿਲਣ ਲੱਗ ਗਈ ਉੱਥੇ, ਤੇ ਆਪ ਹੀ ਘੁਲ ਮਿਲ ਜਾਣਾ ਉਹਨੇ।
ਪਰ ਕਿਰਨ ਤਾਂ ਇਹ ਕਹਿੰਦੀ ਆ ਨਾ ਕਿ ਜਦੋਂ ਤੱਕ ਮੇਰੀ ਕੁੜੀ ਮੰਨਦੀ ਨਹੀਂ ਹੈਗੀ, ਮੈਂ ਵਿਆਹ ਨਹੀਂ ਕਰਵਾਉਣਾ ਹੈਗਾ।
ਗੁੰਨੂ ਵੀ ਮੰਨ ਜੂਗੀ, ਕਿਰਨ ਵੀ ਮੰਨ ਜੂਗੀ। ਨਾਲੇ ਕੁੜੀ ਤਾਂ ਤੋਰਨੀ ਹੀ ਆ, ਚਾਹੇ 6 ਮਹੀਨੇ ਬਾਅਦ ਤੋਰਦੀ ਏ, ਚਾਹੇ ਹੁਣ ਤੋਰਦੀ ਏ।
ਚਲੋ ਠੀਕ ਆ ਫਿਰ ਭਾਈ, ਤੁਹਾਡੀ ਭੈਣ ਆ, ਤੁਸੀਂ ਉਹਨੂੰ ਆਪਣੇ ਆਪ ਮਨਾ ਲੈਣਾ, ਤੇ ਤੁਹਾਡੀ ਭਾਣਜੀ ਆ, ਉਹਨੂੰ ਵੀ ਤੁਸੀਂ ਆਪਣੇ ਆਪ ਮਨਾ ਲੈਣਾ। ਨਾਲੇ ਆਪਾਂ ਹੁਣ ਤੋਂ ਕੱਪੜੇ ਲੀੜੇ ਦੀ ਤਿਆਰੀ ਕਰਾਂਗੇ, ਫੇਰ ਹੀ ਉਦੋਂ ਤੱਕ ਹੋਊਗੀ।
ਇਹ ਤਾਂ ਫਿਰ ਤੁਹਾਡਾ ਲੇਡੀਜ਼ ਦਾ ਕੰਮ ਆ ਨਾ, ਤੁਸੀਂ ਲਓ ਫਿਰ ਕੱਪੜੇ ਲੀੜੇ। ਐਦਾਂ ਕਰ, ਰਾਧਿਕਾ ਨੂੰ ਤੇ ਮੰਮੀ ਨੂੰ ਲੈ ਕੇ ਤੁਸੀਂ ਇਹਨਾਂ ਕਰਨੀ ਸ਼ੁਰੂ ਕਰੋ ਸ਼ਾਪਿੰਗ। ਪੈਸੇ ਤੇਰੇ ਕੋਲ ਵੀ ਹੈਗੇ ਨੇ ਤੇ ਮੰਮੀ ਕੋਲ ਵੀ ਹੈਗੇ।
ਚਲੋ ਫਿਰ ਅਸੀਂ ਤਾਂ ਆਪਣੀਆਂ ਤਿਆਰੀਆਂ ਕਰ ਲਾਂਗੇ, ਤੁਸੀਂ ਵੀ ਸ਼ੁਰੂ ਕਰੋ ਨਾ। ਮੈਂ ਇਹ ਕਹਿੰਦੀ ਆ ਕਿ ਹਰ ਇੱਕ ਫੰਕਸ਼ਨ ਤੇ ਤੁਸੀਂ ਨਾ ਪੈਂਟ ਸ਼ਰਟ ਪਾ ਕੇ ਚੱਲ ਜਾਂਦੇ ਹੋ, ਤੁਸੀਂ ਇਸ ਵਾਰੀ ਨਾ ਕੋਟ ਪੈਂਟ ਸਵਾ ਲਿਓ, 3 ਪੀਸ ਉਹ ਚੈੱਕ ਵਾਲਾ ਚੱਲਿਆ ਨਹੀਂ ਹੈਗਾ ਨਵਾਂ।
ਉਹ ਬਹਿ ਜਾ ਟੇਕ ਕੇ, ਕੋਟ ਪੈਂਟ ਸਵਾ ਲਓ। ਕੋਟ ਪੈਂਟ ਦੇ ਵਿੱਚ ਤੈਨੂੰ ਪਤਾ ਤਾਂ ਹੈਗਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਕਿਸੇ ਨੇ ਜਕੜ ਲਿਆ ਹੁੰਦਾ। ਮੈਂ ਤਾਂ ਪੈਂਟ ਸ਼ਰਟ ਹੀ ਪਾਉਂਗਾ। ਪਵਨ ਨੂੰ ਕਹਿ ਦਈਓ ਵੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਉਹਨੇ ਸਵਾਉਣਾ ਤੇ ਸਵਾ ਲੂਗਾ।
ਚਲੋ ਫਿਰ ਮੈਂ ਕੀ ਕਹਿੰਦੀ ਸੀ, ਆਪਾਂ ਵਿਆਹ ਪੈਲਸ ਪੁਲਸ 'ਚ ਕਰਨਾ ਜਾਂ ਨਾਲ ਵਾਲਾ ਪਲਾਟ ਆ ਉਹਦੇ ਵਿੱਚ ਟੈਂਟ ਟੁੰਟ ਲਾ ਲਈਏ, ਜ਼ਿਆਦਾ ਵੀ ਨਹੀਂ ਨਾ ਦਿਖਾ ਸਕਦੇ।
ਇਹ ਤਾਂ ਯਾਰ ਕਿਰਨ ਦਾ ਜਿੰਨੀ ਦੇਰ ਰਿਸ਼ਤਾ ਨਹੀਂ ਪੱਕਾ ਹੁੰਦਾ, ਉਨੀ ਦੇਰ ਤੱਕ ਨਹੀਂ ਮੈਂ ਦੱਸ ਸਕਦਾ। ਹੁਣ ਅਗਲੇ ਕਹਿ ਦੇਣ ਵੀ ਅਸੀਂ 200 ਬੰਦੇ ਨੂੰ ਰੋਟੀ ਖਵਾਉਣੀ ਆ, ਹੁਣ ਮੈਂ ਉੱਥੇ ਥੋੜੀ ਟੈਂਟ ਲਾ ਕੇ ਖਵਾ ਦੂੰਗਾ ਰੋਟੀ।
ਚਲੋ ਠੀਕ ਆ ਫਿਰ, ਜੇ ਅਗਲੇ ਦਾ 150-200 ਬੰਦਾ ਤੇ ਆਪਣਾ ਵੀ 100 ਜਾਂ 150 ਬੰਦਾ ਤਾਂ ਹੋ ਹੀ ਜਾਣਾ। ਕੀ ਪਤਾ ਅਗਲੇ ਕਹਿ ਦੇਣ ਕਿ 11 ਬੰਦੇ ਤੁਸੀਂ ਆਓ ਤੇ 11 ਅਸੀਂ ਆਉਂਦੇ ਆ, ਇਹ ਤਾਂ ਰਿਸ਼ਤਾ ਹੋਏ ਤੋਂ ਹੀ ਪਤਾ ਲੱਗੂਗਾ।
ਦੀਪੀ, ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਨਾਲੇ ਘਰੇ ਵੀ ਦੱਸ ਦੇ। ਮੁੰਡੇ ਵਾਲਿਆਂ ਵੱਲੋਂ ਚਾਹੇ 150 ਬੰਦਾ ਆ ਜੇ, ਚਾਹੇ ਆ ਜੇ 300, ਉਹ ਮੈਂ ਝੱਲ ਲੂੰਗਾ, ਪਰ ਆਪਣੇ ਵੱਲੋਂ ਸਿਰਫ 11 ਬੰਦੇ ਹੀ ਜਾਣੇ ਆ। ਦੇਖ, ਹੈਰਾਨ ਜੀ ਨਾ ਹੋ, ਨਾਨਕਿਆਂ ਵੱਲੋਂ ਮੇਰੀ ਨਾਨੀ ਤੇ ਮਾਸੀ, ਉਹਨਾਂ ਨੂੰ ਬੁਲਾਵਾਂਗੇ, ਤੇ ਦਾਦਕਿਆਂ ਵੱਲੋਂ ਜਦੋਂ ਦਾ ਮੇਰਾ ਪਿਓ ਗਿਆ, ਉਹਨਾਂ ਨੇ ਨਾ ਤਾਂ ਮੇਰਾ ਹਾਲ ਚਾਲ ਪੁੱਛਿਆ, ਨਾ ਤਾਂ ਇਹਨਾਂ ਮੇਰੀ ਮਾਂ ਦਾ ਹਾਲ ਚਾਲ ਪੁੱਛਿਆ। ਮੈਂ ਉਹਨਾਂ ਨੂੰ ਕਿਸੇ ਨੂੰ ਨਹੀਂ ਬੁਲਾਉਣਾ।
ਇਹ ਗੱਲ ਤਾਂ ਹੈਗੀ ਆ, ਜਦੋਂ ਡੈਡੀ ਜੀ ਗਏ ਆ ਨਾ, ਸਾਰੇ ਜਣੇ ਤੁਹਾਨੂੰ ਦਲਾਸੀ ਦੇ ਰਹੇ ਸੀ, ਪਰ ਅੱਗੇ ਹੋ ਕੇ ਸਾਥ ਕਿਸੇ ਨੇ ਨਹੀਂ ਦਿੱਤਾ ਹੈਗਾ।
ਜਦੋਂ ਮੇਰੀ ਮਾਂ ਘਰੋਂ ਗਈ ਸੀਗੀ, ਉਦੋਂ ਵੀ ਮੈਨੂੰ ਸਾਰਿਆਂ ਨੇ ਦਲਾਸੇ ਦਿੱਤੇ ਸੀਗੇ, ਨਾਲ ਖੜਿਆ ਕੋਈ ਨਹੀਂ। ਤੇ ਜਦੋਂ ਆਹ ਆਪਣੀ ਕਿਰਨ ਗਈ ਸੀਗੀ, ਉਦੋਂ ਵੀ ਦਲਾਸੇ ਜ਼ਰੂਰ ਦਿੱਤੇ ਸੀਗੇ, ਪਰ ਪਿੱਠ ਪਿੱਛੇ ਸਾਲਿਆਂ ਨੇ ਖਿੱਲੀਆਂ ਬਹੁਤ ਉਡਾਈਆਂ ਮੇਰੀਆਂ। ਇਹ ਜੇ ਚਾਚੇ ਤਾਇਆਂ ਨੂੰ ਦੱਸ ਰਗੜ ਕੇ ਫੋੜੇ ਤੇ ਲਾਉਣਾ, ਜਿਨ੍ਹਾਂ ਨੇ ਜਿਉਂਦੇ ਜੀ ਤਾਂ ਮੇਰੇ ਪਿਓ ਨੂੰ ਨਹੀਂ ਪੁੱਛਿਆ ਤੇ ਉਹਦੇ ਜਾਣ ਤੋਂ ਬਾਅਦ ਉਹਦੀ ਔਲਾਦ ਨੂੰ ਨਹੀਂ ਪੁੱਛਿਆ। ਮੰਮੀ, ਮਾਸੀ ਤੇ ਨਾਨੀ ਤੇ ਤੇਰਾ ਪੇਕਾ ਤੇ ਰਾਧਿਕਾ ਦਾ ਪੇਕਾ ਤੇ ਮੈਂ ਤੇ ਪਵਨ ਨੇ ਰਲ ਕੇ ਆਪਾਂ ਕਿਰਨ ਦੀ ਡੋਲੀ ਤੋਰਨੀ ਆ, ਹੋਰ ਆਪਾਂ ਕਿਸੇ ਨੂੰ ਨਹੀਂ ਸੱਦਣਾ।
ਚਲੋ ਠੀਕ ਆ, ਜੋ ਹੁਕਮ ਮੇਰੇ ਆਕਾ। ਮੈਂ ਇਹ ਕਹਿੰਦੀ ਸੀ 1800 ਤਾਂ ਉਹਨੂੰ ਪਾਉਣਾ ਹੀ ਆ, 3600 ਪਾ ਦਾਂ, ਇੱਕ ਸੂਟ ਹੋਰ ਲੈ ਲਾਂ।
1800 ਰੁਪਈਆ ਉੱਥੇ ਜਾਣ ਦਾ? ਉਹ ਇੰਨੀ ਤਾਂ ਸਰਕਾਰ ਨਹੀਂ GST ਲਾਉਂਦੀ ਹਰਦੀਪ ਕੌਰੇ, ਜਿੰਨਾ ਤੂੰ ਲਾਈ ਜਾਂਦੀ ਆ। ਇੱਧਰ ਫੜਾ ਫੋਨ, ਮੈਂ ਆਪ ਹੀ ਕਰੇ ਉਹਨਾਂ।
ਇੱਕ ਗੱਲ ਆ ਇਸ ਬੰਦੇ ਦੀ, ਜਿਹਨੂੰ ਲੈ ਕੇ ਮਨ ਦੇ ਵਿੱਚ ਕੜੱਤਣ ਰੱਖ ਲੇ ਨਾ, ਛੱਡਦਾ ਨਹੀਂ ਹੈਗਾ। ਮੇਰੇ ਵਾਰੀ ਪਤਾ ਨਹੀਂ ਕਿਵੇਂ ਚੰਗਾ ਹੋ ਗਿਆ।
ਕੱਲ ਦੇ ਟੋਏ ਲਾ ਕੇ ਤੂੰ ਬੈਠੀ ਹੋਈ ਆ, ਇਹਨੂੰ ਚਲਾ ਰਹਿਮਤ, ਚਲਾ ਇਹਨੂੰ। ਹਾਂ, ਏਦਾਂ ਚਲਾਉਂਦੇ ਆ ਇਹਨੂੰ।
ਹਾਂ ਬਈ ਮੈਡਮ, ਨਾ ਤੂੰ ਅੱਜ ਸਕੂਲ ਆਈ, ਨਾ ਤੂੰ ਕੱਲ ਗਈ, ਨਾ ਹੀ ਤੂੰ ਕੱਲ ਟਿਊਸ਼ਨ ਗਈ, ਨਾ ਅੱਜ ਆਈ।
ਦੀਦੀ, ਤੁਸੀਂ ਆਪ ਹੀ ਮੇਰੇ ਮਨ 'ਚ ਵਹਿਮ ਪਾਤਾ ਤੇ ਆਪ ਹੀ ਬੋਲੀ ਜਾਂਦੇ ਹੋ ਹੁਣ।
ਨਾ ਮੈਂ ਤੈਨੂੰ ਕਿਹੜਾ ਵਹਿਮ ਪਾਤਾ ਜਿਹੜਾ ਤੂੰ ਸਕੂਲ ਤੇ ਟਿਊਸ਼ਨ ਨਹੀਂ ਆ ਰਹੀ?
ਆਪ ਹੀ ਤੇ ਤੁਸੀਂ ਕਿਹਾ ਤੇਰੀ ਮੰਮੀ ਦਾ ਵਿਆਹ ਹੋ ਜਾਣਾ ਤੇ ਤੁਸੀਂ ਇੱਥੋਂ ਦੀ ਚਲ ਜਾਣਾ, ਹੁਣ ਸਕੂਲ ਜਾਣ ਦਾ ਕੀ ਫਾਇਦਾ?
ਤੂੰ ਵੀ ਨਾ ਕਮਲੀ ਦੀ ਕਮਲੀ ਰਹਿਣਾ। ਆਹ ਸਾਲ ਤਾਂ ਪੂਰਾ ਕਰ ਲਾ, ਹੁਣ ਤੇਰੀ ਮੰਮੀ ਦਾ ਵਿਆਹ ਕਦੋਂ ਹੋਣਾ ਇਹ ਤਾਂ ਸਾਨੂੰ ਪਤਾ ਹੀ ਨਹੀਂ।
ਮੈਂ ਤਾਂ ਮੰਮੀ ਨੂੰ ਕਿਹਾ ਮੈਂ ਨਾਲ ਨਹੀਂ ਜਾਣਾ, ਪਰ ਮੈਨੂੰ ਪਤਾ ਹੈ ਮੇਰੀ ਮੰਮੀ ਨੇ ਮੈਨੂੰ ਧੱਕੇ ਨਾਲ ਲੈ ਜਾਣਾ।
ਗੁੰਨੂ, ਤੂੰ ਨਾ ਕਿਸੇ ਨਾ ਕਿਸੇ ਗੱਲ ਦਾ ਨਾ ਕਲੇਸ਼ ਪਾਈ ਰੱਖਦੀ ਆ, ਉਹੀ ਮੇਰੇ ਭੂਆ ਨੂੰ ਤੂੰ ਟੈਨਸ਼ਨ ਪਾਈ ਹੋਈ ਆ।
ਓਹੋ ਰਹਿਮਤ, ਤੈਨੂੰ ਕਿੰਨੀ ਵਾਰੀ ਕਿਹਾ ਪੁੱਤ, ਇਹੋ ਜਿਹੀਆਂ ਚੀਜ਼ਾਂ ਨਾ ਖਾਇਆ ਕਰ। ਚੱਲ ਹੁਣ ਖਾ ਲੈ, ਗਾਂਹ ਤੋਂ ਨਹੀਂ ਲੈ ਕੇ ਦਊਂਗੇ।
ਮੈਂ ਨਾ ਇਸ ਮੁੱਦੇ ਤੇ ਗੱਲ ਕੋਈ ਕਰਨੀ ਨਹੀਂ ਸੀ, ਹੁਣ ਜੇ ਤੁਸੀਂ ਮੁੱਦਾ ਛੇੜ ਕੇ ਬੈਠੀਆਂ ਹੀ ਹੋ ਤੇ ਮੈਂ ਵੀ ਸੋਚਿਆ ਮੈਂ ਗੁੰਨੂ ਤੇਰੇ ਨਾਲ ਗੱਲ ਕਰ ਹੀ ਲਵਾਂ।
ਮਾਮੀ ਜੀ, ਮੈਂ ਨਹੀਂ ਜਾਣਾ, ਨਹੀਂ ਜਾਣਾ, ਬੱਚੇ ਨਾਲ ਕੌਣ ਧੱਕਾ ਕਰਦਾ ਹੈ?
ਆਹ ਸਹੀ ਹੈ ਗੁੰਨੂ, ਵੀ ਬੱਚੇ ਜਿੰਨਾ ਮਰਜ਼ੀ ਮਾਂ ਪਿਓ ਨਾਲ ਧੱਕਾ ਕਰੀ ਜਾਣ, ਵੀ ਮਾਂ ਪਿਓ ਧੱਕਾ ਨਾ ਕਰਨ ਆਪਣੇ ਬੱਚਿਆਂ ਨਾਲ। ਮੈਨੂੰ ਨਾ ਤੂੰ ਇੱਕ ਵੈਲਿਡ ਰੀਜ਼ਨ ਦੇ ਦੇ ਵੀ ਤੂੰ ਕਿਉਂ ਨਹੀਂ ਜਾਣਾ, ਫਿਰ ਮੈਂ ਤੇਰੇ ਨਾਲ ਖੜੀ ਹਾਂ।
ਹਾਂ ਹਾਂ ਚਾਚੀ ਜੀ, ਇਹਨੂੰ ਪੁੱਛੋ ਕਿ ਇਹਨੇ ਕਿਉਂ ਨਹੀਂ ਜਾਣਾ। ਉਹੀ ਵਿਚਾਰੀ ਭੂਆ ਨੂੰ ਆਫਿਸ 'ਚ ਬੈਠੀ ਨੂੰ ਟੈਨਸ਼ਨ ਪਾਈ ਹੋਈ ਆ, ਉਹ ਤਾਂ ਹਲੇ ਵੀ ਇਹਦੇ ਬਾਰੇ ਸੋਚ ਰਹੇ ਹੋਣੇ।
ਦੇਖ ਗੁੰਨੂ, ਤੂੰ ਵੱਡੀ ਹੋ ਰਹੀ ਆ, ਸਿਆਣੀ ਹੋ ਰਹੀ ਆ ਪੁੱਤ, ਹਰ ਗੱਲ ਨੂੰ ਤੂੰ ਸਮਝਦੀ ਆ। ਜਦੋਂ ਤੂੰ ਆਪਣੇ ਪਹਿਲੇ ਡੈਡੀ ਦੇ ਘਰ ਰਹਿੰਦੀ ਸੀ, ਤੂੰ ਉੱਥੇ ਮਾਹੌਲ ਤਾਂ ਦੇਖਿਆ ਹੀ ਹੈ ਨਾ ਸਾਰਾ, ਵੀ ਸਾਰੇ ਜਾਣੇ ਤੇਰੀ ਮੰਮੀ ਨੂੰ ਕਿੱਦਾਂ ਮਾਰਦੇ ਕੁੱਟਦੇ ਸੀ, ਕਿੱਦਾਂ ਤੰਗ ਕਰਦੇ ਸੀਗੇ ਤੁਹਾਨੂੰ ਵੀ। ਤੇਰੀ ਦਾਦੀ, ਤੇਰੇ ਡੈਡੀ, ਤੇਰੀ ਚਾਚੀ, ਤੁਹਾਨੂੰ ਕੋਈ ਵੀ ਨਹੀਂ ਸੀ ਪੁੱਛਦਾ। ਤੂੰ ਹੁਣ ਆਪਣੀ ਮਾਂ ਨਾਲ ਇੱਦਾਂ ਦੀਆਂ ਗੱਲਾਂ ਕਰਦੀ ਆ ਵੀ ਮੈਂ ਨਹੀਂ ਜਾਣਾ, ਮੈਂ ਇੱਦਾਂ, ਮੈਂ ਉੱਦਾਂ, ਫਿਰ ਉਹ ਪਰੇਸ਼ਾਨ ਨਹੀਂ ਹੋਊਗੀ? ਦੇਖ ਪੁੱਤ, ਤੇਰੀ ਮੰਮੀ ਨੇ ਨਾ ਉਸ ਘਰ 'ਚ ਕਿੰਨਾ ਦੁੱਖ ਦੇਖਿਆ, ਹੁਣ ਤੂੰ ਦੁਖੀ ਕਰੀ ਜਾਂਦੀ ਆ, ਇਹ ਗਲਤ ਗੱਲ ਨਹੀਂ ਹੈਗੀ। ਲੈ ਗੁੰਨੂ, ਤੂੰ ਇੰਨੀ ਕੁ ਤਾਂ ਸਿਆਣੀ ਹੈਗੀ ਆ ਨਾ ਵੀ ਹਰ ਗੱਲ ਨੂੰ ਤੂੰ ਸਮਝ ਲੈਂਦੀ ਆ। ਹੁਣ ਜੇ ਤੇਰੀ ਮੰਮੀ ਤੈਨੂੰ ਤੇ ਰਹਿਮਤ ਨੂੰ ਤੇਰੇ ਪਹਿਲੇ ਡੈਡੀ ਕੋਲ ਛੱਡ ਕੇ ਇੱਧਰ ਆ ਜਾਂਦੀ ਜਾਂ ਕਿਸੇ ਹੋਰ ਨਾਲ ਵਿਆਹ ਕਰਾ ਲੈਂਦੀ, ਫਿਰ ਵੀ ਤਾਂ ਤੂੰ ਆਪਣੀ ਮਾਂ ਨੂੰ ਗਲਤ ਕਹਿਣਾ ਸੀਗਾ ਨਾ।
ਮਾਮੀ ਜੀ, ਤੁਸੀਂ ਆਪਣੀ ਜਗ੍ਹਾ ਵੀ ਸਹੀ ਹੋ। ਹੁਣ ਮੇਰੀ ਗੱਲ ਸੁਣੋ, ਕੱਲ ਆਪਾਂ ਗਏ ਸੀਗੇ ਮਾਲ 'ਚ ਤੇ ਰਹਿਮਤ ਨੂੰ ਆਹ ਪਸੰਦ ਆਇਆ, ਪਵਨ ਮਾਮੂ ਨੇ ਇਹਨੂੰ 1 ਮਿੰਟ 'ਚ ਲੈਤਾ ਹੀ।
ਦੇਖ ਗੁੰਨੂ, ਜਿਹੜੀ ਗੱਲ ਚਾਚੀ ਨੇ ਕੀਤੀ ਆ ਤੇ ਜਿਹੜੀ ਗੱਲ ਤੂੰ ਕੀਤੀ ਆ, ਉਹਦਾ ਕੋਈ ਲੌਜਿਕ ਨਹੀਂ ਹੈਗਾ। ਅਨਲੌਜੀਕਲੀ ਗੱਲਾਂ ਕਰੀ ਜਾਂਦੀ ਆ ਤੂੰ।
ਦੀਦੀ, ਇਸ ਗੱਲ ਦਾ ਨਾ ਲੌਜਿਕ ਹੈਗਾ ਆ, ਤੁਸੀਂ ਮੇਰੀ ਤਾਂ ਪੂਰੀ ਗੱਲ ਸੁਣੀ ਨਹੀਂ।
ਅੱਛਾ ਗੁੰਨੂ, ਤੂੰ ਬੜੀ ਸ਼ਾਰਟੀ ਨਾਲ ਕਿਹਾ ਕਿ ਲੌਜਿਕ ਹੈਗਾ ਇਸ ਗੱਲ ਪਿੱਛੇ, ਸਮਝਾਈ ਜਰਾ।
ਦੇਖੋ ਮਾਮੀ ਜੀ, ਜਿਵੇਂ ਰਹਿਮਤ ਨੂੰ ਆਹ ਟੋਏ ਪਸੰਦ ਆਇਆ, ਮਾਮਾ ਜੀ ਨੇ ਲੈ ਹੀ ਦਿੱਤਾ ਨਾ। ਉੱਥੇ ਜੇ ਮੇਰੇ ਪਹਿਲੇ ਡੈਡੀ ਹੁੰਦੇ ਤੇ ਉਹਨਾਂ ਨੇ ਵੀ ਤਾਂ ਲੈ ਦੇਣੀ ਸੀਗੀ। ਮੈਨੂੰ ਇਸ ਗੱਲ ਤੇ ਯਕੀਨ ਹੀ ਨਹੀਂ ਹੈਗਾ ਕਿ ਸਾਡੇ ਦੂਜੇ ਡੈਡੀ ਸਾਡੀ ਖੁਆਇਸ਼ਾਂ ਪੂਰੀ ਕਰਨਗੇ।
ਇੱਧਰ ਆ ਗੁੰਨੂ, ਮੇਰੀ ਗੱਲ ਸੁਣ ਪੁੱਤ। ਦੇਖ, ਮੈਂ ਤੈਨੂੰ ਇਸ ਗੱਲ ਦਾ ਯਕੀਨ ਨਹੀਂ ਦਿਲਾ ਸਕਦੀ ਕਿ ਉਹ ਤੁਹਾਡੀਆਂ ਖੁਆਇਸ਼ਾਂ ਪੂਰੀਆਂ ਕਰਨਗੇ ਜਾਂ ਨਹੀਂ ਕਰਨਗੇ। ਹਾਂ, ਇਸ ਚੀਜ਼ ਦਾ ਤੈਨੂੰ ਮੈਂ ਯਕੀਨ ਦਿਲਾ ਸਕਦੀ ਹਾਂ, ਜੇ ਤੂੰ ਉਹਨਾਂ ਨੂੰ ਆਪਣੇ ਦਿਲੋਂ ਡੈਡੀ ਮੰਨੇਗੀ ਨਾ, ਤੇ ਉਹ ਵੀ ਆਪਣੇ ਦਿਲੋਂ ਤੁਹਾਨੂੰ ਆਪਣੀਆਂ ਧੀਆਂ ਮੰਨੂਗੇ।
ਦੇਖ ਗੁੰਨੂ, ਪਹਿਲਾਂ ਤਾਂ ਤੂੰ ਆਪਣੇ ਡੈਡੀ ਨੂੰ ਯਾਦ ਕਰਕੇ ਇੰਨਾ ਰੋਈ ਐ, ਜੇ ਹੁਣ ਤੇਰੀ ਮੰਮੀ ਚਲੀ ਗਈ ਫੇਰ ਤਾਂ ਪਤਾ ਨਹੀਂ ਤੇਰਾ ਕੀ ਹੋਣਾ।
ਦੇਖ ਗੁੰਨੂ, ਅੰਸ਼ੂ ਦੀ ਗੱਲ ਨਾ ਬਿਲਕੁਲ ਸਹੀ ਆ। ਹੁਣ ਕੱਲ੍ਹ ਨੂੰ ਜਦੋਂ ਤੇਰੀ ਮੰਮੀ ਦਾ ਵਿਆਹ ਹੋਣਾ ਨਾ, ਉਹਨਾਂ ਨੇ ਰਹਿਮਤ ਨੂੰ ਤਾਂ ਨਾਲ ਲੈ ਕੇ ਜਾਣਾ, ਤੂੰ ਫੇਰ ਇਕੱਲੀ ਰਹਿ ਜਾਣਾ।
ਤੂੰ ਨਾ ਖੁਸ਼ੀ-ਖੁਸ਼ੀ ਆਪਣੀ ਮੰਮੀ ਨਾਲ ਜਾ। ਹਾਂ, ਜੇ ਉੱਥੇ ਜਾ ਕੇ ਵੀ ਤੈਨੂੰ ਕੋਈ ਦਿੱਕਤ ਆਈ ਨਾ, ਤੂੰ ਮੈਨੂੰ ਫੋਨ ਕਰਦੀ ਜਾਂ ਆਪਣੇ ਮਾਮੂ ਨੂੰ ਫੋਨ ਕਰਦੀ, ਅਸੀਂ ਮਿੰਟ 'ਚ ਆ ਕੇ ਤੈਨੂੰ ਲੈ ਜਾਂਗੇ। ਨਾਲੇ ਤੇਰੀ ਮੰਮੀ ਨੂੰ ਨਾ ਆ ਦੂਜਾ ਵਿਆਹ ਕਰਾਉਣ ਦਾ ਕੋਈ ਸ਼ੌਂਕ ਨਹੀਂ ਚੜਿਆ। ਜੇ ਉਹ ਇਹ ਵਾਲਾ ਸਟੈਪ ਚੱਕ ਰਹੇ ਨੇ ਨਾ, ਤਾਂ ਸਿਰਫ ਤੁਹਾਡੇ ਫਿਊਚਰ ਵਾਸਤੇ। ਇਹ ਗੱਲ ਨਾ ਗੁੰਨੂ ਤੈਨੂੰ ਅੱਗੇ ਜਾ ਕੇ ਸਮਝ ਆਊਗੀ।
ਨਾਲੇ ਗੁੰਨੂ ਮੈਡਮ, ਜੇ ਮਾਪਿਓ ਬੱਚਿਆਂ ਨੂੰ ਇੰਨੀਆਂ ਖੁਸ਼ੀਆਂ ਦੇ ਸਕਦੇ ਆ ਨਾ, ਤਾਂ ਬੱਚਿਆਂ ਦਾ ਕੋਈ ਫਰਜ਼ ਨਹੀਂ ਹੈਗਾ?
ਦੀਦੀ, ਆ ਕੀ ਬੀਪੀ ਜਮਾਂ ਹੀ ਲੋ ਕਰਾਇਆ ਪਿਆ ਆ।
ਉਹ ਭੈਣੇ, ਕੋਈ ਚੱਜ ਦੀ ਦਵਾਈ ਦੇ, ਮੇਰਾ ਤਾਂ ਬੜਾ ਔਖਾ ਹੋਇਆ ਪਿਆ। ਆ ਸੋਚੋ ਨਾ, ਮੈਨੂੰ ਨਾ ਕੋਈ ਦਵਾਈ ਵਧੀਆ ਜੀ ਦਿਓ।
ਜੇ ਦਵਾਈ ਤੁਹਾਨੂੰ ਵਧੀਆ ਦਿੰਦੇ ਆ ਤਦੇ ਤੁਸੀਂ ਇੱਥੇ ਆਉਂਦੇ ਹੋ। ਬੀਪੀ ਕਿਉਂ ਇੰਨਾ ਲੋ ਕਰਾਇਆ ਪਿਆ? ਕੁਛ ਖਾਂਦੇ ਪੀਂਦੇ ਨਹੀਂ?
ਉਹ ਇੱਕ ਟਾਈਮ ਬਣਾ ਲੈਣੀ ਆ ਤੇ ਇੱਕ ਟਾਈਮ ਬਾਹਰੋਂ ਕੋਈ ਗਲੀ 'ਚ ਕੋਈ ਭਾਈ ਆਂਦਾ, ਉਹਦੇ ਕੋਲ ਲੈ ਕੇ ਖਾ ਲੈਣੀ ਆ।
ਜਦੋਂ ਤੁਸੀਂ ਸਹੀ ਤਰ੍ਹਾਂ ਰੋਟੀ ਨਹੀਂ ਖਾਂਦੇ, ਮੇਰੀ ਦਵਾਈ ਕੀ ਕਰੂਗੀ ਤੁਹਾਨੂੰ? ਦਵਾਈ ਤੁਹਾਨੂੰ ਤਾਂ ਹੀ ਲੱਗੂਗੀ ਜੇ ਤੁਸੀਂ ਖਾਓ ਪੀਓਗੇ। ਆਪਦੀ ਨੂੰਹ ਨੂੰ ਤੁਸੀਂ ਕਹੋ ਕਿ ਰੋਟੀ ਪਾਣੀ ਸਹੀ ਬਣਾ ਕੇ ਦਵੇ, ਤੁਸੀਂ ਖਾਓਗੇ ਫੇਰ ਹੀ ਤੁਹਾਡੀ ਸਿਹਤ ਸਹੀ ਰਹੂਗੀ।
ਉਹ ਭੈਣਾ, ਕਿਹੜੀ ਨੂੰਹ ਨੂੰ ਕਵਾਂ? ਜਿਹਦੇ ਰਸੌਲੀ ਸੀ ਉਹ ਤਾਂ ਘਰੋਂ ਹੀ ਭੱਜ ਗਈ ਤੇ ਜਿਹੜੀ ਮੇਰੀ ਸੇਵਾ ਕਰਦੀ ਸੀ ਉਹ ਆਪੇ ਹੀ ਚੱਲ ਗਈ।
ਆਪੇ ਚਲ ਗਈ ਕਿ ਤੁਸੀਂ ਕੱਢ ਤੇ? ਤੁਹਾਡੇ ਛੋਟੇ ਨੂੰਹ ਪੁੱਤ ਆਏ ਸੀ, ਉਹ ਮੈਨੂੰ ਸਾਰਾ ਕੁਝ ਦੱਸ ਗਏ।
ਉਹਨਾਂ ਨੂੰ ਤਾਂ ਮਾਂ ਦੀ ਭੰਡੀ ਕਰਨ ਦਾ ਮਜ਼ਾ ਆਂਦਾ, ਤਾਂ ਹੀ ਤਾਂ ਢੰਡੋਰਾ ਪਿੱਟਦੇ ਫਿਰਦੇ ਆ ਕਿ ਸਾਨੂੰ ਮਾਂ ਨੇ ਘਰੋਂ ਕੱਢਤਾ। ਮੈਂ ਮੂੰਹ ਕੋਈ ਨਹੀਂ ਕੱਢਿਆ ਉਹਨਾਂ ਨੂੰ, ਉਹ ਤਾਂ ਆਪੇ ਹੀ ਗਏ ਆ ਘਰੋਂ। ਮੈਨੂੰ ਤਾਂ ਐਂ ਲੱਗਦਾ ਵੀ ਉਹਨੂੰ ਤਾਂ ਸਹੁਰਿਆਂ ਨੇ ਘਰ ਜਵਾਈ ਬਣਾ ਲਿਆ, ਤਾਂ ਹੀ ਤਾਂ ਉਹਨੂੰ ਮਾਂ ਦੀ ਯਾਦ ਨਹੀਂ ਆਂਦੀ।
ਪਿਛਲੇ ਹਫਤੇ ਤਾਂ ਉਹ ਆਏ ਸੀ ਤੁਹਾਨੂੰ ਕੁਝ ਦੱਸਣ, ਤੁਸੀਂ ਆਪ ਹੀ ਤਾਂ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ।
ਮੈਂ ਨਹੀਂ ਕੱਢਿਆ, ਉਹ ਤਾਂ ਦੁਬਾਰਾ ਘਰ 'ਚ ਵੜਨ ਦੀ ਸਕੀਮ ਲਾ ਕੇ ਆਏ ਸੀ ਤੇ ਮੈਨੂੰ ਕੀ ਲੋੜ ਆ ਉਹਨਾਂ ਨੂੰ ਬਾਹਰ ਕੱਢਣ ਦੀ?
ਜੋ ਕੁਝ ਤੁਹਾਡੇ ਘਰ ਵਿੱਚ ਹੋਇਆ ਮੈਨੂੰ ਸਾਰਾ ਹੀ ਪਤਾ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗੀ, ਆਪਣੇ ਘਰ ਨੂੰ ਘਰ ਸਮਝੋ।
ਮੈਂ ਮੰਨਦੀ ਆ ਵੀ ਤੁਸੀਂ ਸਾਡੇ ਫੈਮਿਲੀ ਡਾਕਟਰ ਹੋ, ਪਰ ਤੁਸੀਂ ਨਾ ਡਾਕਟਰ ਹੀ ਬਣ ਕੇ ਰਹੋ ਬਸ।
ਅਕਸਰ ਇੰਨਾ ਹੰਕਾਰ ਚੰਗਾ ਨਹੀਂ ਹੁੰਦਾ, ਸਾਂਭਣਾ ਤੁਹਾਨੂੰ ਤੁਹਾਡੇ ਨੂੰਹ ਪੁੱਤ ਨੇ ਆ।
ਹੋਰ ਕੀ ਕੀ ਦੱਸ ਗਏ ਮੇਰੇ ਨੂੰਹ ਪੁੱਤਰ ਮੇਰੇ ਬਾਰੇ ਤੁਹਾਨੂੰ?
ਜਿਸ ਪੋਤੇ ਦੀ ਆਸ ਕਰਕੇ ਤੁਸੀਂ ਇਹ ਖੇਡ ਖੇਡਿਆ, ਉਸ ਖੇਡ ਨੇ ਤੁਹਾਡਾ ਸਾਰਾ ਘਰ ਖਰਾਬ ਕਰਤਾ। ਪੋਤੇ ਦੀ ਤਾਂ ਤੁਸੀਂ ਛੱਡੋ, ਤੁਹਾਡੇ ਕੋਲ ਤਾਂ ਤੁਹਾਡੇ ਪੁੱਤ ਵੀ ਨਹੀਂ ਰਹੇ, ਇਕੱਲਿਆਂ ਰਹਿੰਦੇ ਆ। ਤੁਹਾਨੂੰ ਇੱਕ ਮਹੀਨਾ ਹੀ ਹੋਇਆ ਹਜੇ, ਤੁਹਾਡਾ ਹਾਲ ਦੇਖ ਲਓ ਕੀ ਬਣ ਗਿਆ।
ਆਪਣੇ ਨਾਲ ਨਾਲ ਆਪਣਾ ਘਰ ਵੀ ਦੇਖੋ, ਇੱਕ ਤਰ੍ਹਾਂ ਦਾ ਘਰ ਸੁੰਨਾ ਹੋ ਗਿਆ।
ਉਹ ਇਹ ਜਿਹਾ ਸੁੰਨਾ ਘਰ ਨਾ ਮੈਨੂੰ ਪਸੰਦ ਹੈ, ਕੁੱਤ ਕਲੇਸ਼ ਤਾਂ ਨਹੀਂ ਹੈਗਾ ਕਿਸੇ ਦਾ।
ਆਹ ਉਮਰ ਵਿੱਚ ਤਾਂ ਬਜ਼ੁਰਗਾਂ ਨੂੰ ਇਹ ਹੁੰਦਾ ਸਾਡੇ ਆਲੇ ਦੁਆਲੇ ਛੋਟੇ ਛੋਟੇ ਬੱਚੇ ਖੇਡਣ। ਤੁਸੀਂ ਬੱਚਿਆਂ ਨੂੰ ਘਰੋਂ ਕੱਢ ਕੇ ਹੰਕਾਰੀ ਜਾਂਦੇ ਹੋ।
ਮੈਡਮ ਜੀ, ਤੁਸੀਂ ਮੇਰਾ ਬੀਪੀ ਦੱਸੋ ਵੀ ਕਿੰਨਾ ਹੈ? ਤੁਹਾਡਾ ਨਾ ਅੱਜ ਦਵਾਈ ਦੇਣ ਦਾ ਮੂਡ ਨਹੀਂ ਹੈਗਾ, ਮੈਂ ਆਪੇ ਬਾਹਰੋਂ ਲੈ ਲੂੰਗੀ।
ਬੀਪੀ ਤੁਹਾਡਾ ਇਸ ਕਰਕੇ ਨਹੀਂ ਘਟਿਆ ਕਿ ਤੁਸੀਂ ਕੁਝ ਖਾਧਾ ਪੀਤਾ ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਵੀ ਟੈਨਸ਼ਨ ਆ, ਤਾਂ ਹੀ ਤੁਹਾਡਾ ਬੀਪੀ ਘਟਿਆ। ਹੱਲੇ ਵੀ ਸਮਾਂ ਹੈਗਾ, ਤੁਸੀਂ ਆਪਣੇ ਨੂੰਹ ਪੁੱਤ ਨੂੰ ਵਾਪਸ ਲੈ ਆਓ। ਜੇ ਤੁਸੀਂ ਮੈਨੂੰ ਆਪਣਾ ਫੈਮਿਲੀ ਡਾਕਟਰ ਸਮਝਦੇ ਹੋ, ਮੈਂ ਵੀ ਇਹੀ ਚਾਹੁੰਦੀ ਹਾਂ ਤੁਹਾਡੀ ਫੈਮਿਲੀ ਸਾਰੀ ਸਹੀ ਸਲਾਮਤ ਰਹੇ।
ਹਾਂ, ਹੁਣ ਤੁਹਾਡਾ ਇਹ ਮਤਲਬ ਹੈ ਕਿ ਪਹਿਲੇ ਮੈਂ ਆਪਣੇ ਛੋਟੇ ਮੁੰਡੇ ਨੂੰ ਫੋਨ ਕਰਾਂ, ਫਿਰ ਮੇਰਾ ਛੋਟਾ ਮੁੰਡਾ ਕਹੂਗਾ ਵੀ ਮੇਰੀ ਭੈਣ ਨੂੰ ਫੋਨ ਕਰ ਲਾ, ਫਿਰ ਭੈਣ ਆ ਕੇ ਕਹੂਗੀ ਵੀ ਵੱਡੇ ਪੁੱਤ ਨੂੰ ਫੋਨ ਕਰ ਲਾ। ਬਸ ਮੈਂ ਤਾਂ ਇਸੇ ਜੋਗੀ ਰਹਿ ਗਈ।
ਵੱਡਾ ਪੁੱਤ ਤਾਂ ਤੁਹਾਡਾ ਹੁਣ ਮਿਲਦਾ ਨਹੀਂ, ਉਹ ਤਾਂ ਹੁਣ ਗਵਾਚ ਗਿਆ, ਤੁਹਾਨੂੰ ਪਤਾ ਨਹੀਂ?
ਉਹ ਫੜਿਆ ਗਿਆ ਨਾ ਮੇਰੇ ਛੋਟੇ ਨੂੰਹ ਪੁੱਤਰ ਦਾ ਝੂਠ। ਉਹ ਮੈਨੂੰ ਵੀਡੀਓ ਦਿਖਾ ਕੇ ਕਹਿੰਦੇ ਪਾਗਲ ਹੋ ਗਿਆ, ਤੇ ਤੁਸੀਂ ਕਹਿੰਦੇ ਆ ਗੁੰਮ ਗਿਆ।
ਤੁਹਾਡੇ ਨੂੰਹ ਪੁੱਤ ਨਾ ਤੁਹਾਨੂੰ ਸਹੀ ਕਹਿ ਕੇ ਗਏ ਆ ਵੀ ਤੁਹਾਡਾ ਮੁੰਡਾ ਗੁੰਮ ਹੋ ਗਿਆ। ਸਾਡਾ ਨਾ ਇੱਕ ਡਾਕਟਰਾਂ ਦਾ ਗਰੁੱਪ ਆ, ਉਹਦੇ ਵਿੱਚ ਫੋਟੋ ਆਈ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ, ਤੁਹਾਡਾ ਹੀ ਮੁੰਡਾ ਹੈ।
ਇਹ ਮੈਂਟਲੀ ਅਪਸੈਟ ਕਿਉਂ ਲਿਖਿਆ ਹੋਇਆ?
ਮੈਂਟਲੀ ਅਪਸੈਟ ਦਾ ਮਤਲਬ ਇਹ ਹੈ ਕਿ ਇਹਦੀ ਦਿਮਾਗੀ ਹਾਲਤ ਠੀਕ ਹੀ ਨਹੀਂ ਹੈਗੀ, ਇਹ ਕਿਸੇ ਨੂੰ ਵੀ ਰੋੜੇ ਵੱਟੇ ਮਾਰ ਸਕਦਾ।